ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਾਜੀ ਸੂਈ ਵੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਣੇ ਬਾਪੂ ਤੋਂ ਡਿਟੇਲ। ਅੱਜ ਬਾਪੂ ਬਾਪੂ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਨਾਮ ਤੇ ਐਡਰੈਸ ਬੋਲ ਦਿਓ।
ਵਧੀਆ ਜੀ, ਵਧੀਆ। ਨਾਮ ਮੰਦਰ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਭਦੌੜ, ਨਏ ਵਾਲਾ, ਸੰਧੂ, ਇਹ ਪਿੰਡਾਂ ਦੇ ਵਿਚਾਲੇ।
ਹੂੰ ਨੇੜੇ ਪਿੰਡ ਮੋਬਾਈਲ ਨੰਬਰ ਬੋਲ ਦਿਓ ਜੀ।
ਅਠਾਨਵੇਂ ਪੰਜ ਸਤਵੰਜਾ ਤੇਤੀ ਛੇ ਸੌ ਸਤਾਸੀ।
ਠੀਕ ਹੈ ਬਾਪੂ। ਬਾਪੂ ਜਿਹੜੀ ਇਹ ਬੈੜ ਦੇ ਨੇ ਕਿਹੜਾ ਸੂਆ ਸੂਈ ਆ?
ਇਹ ਜੀ ਆਪਾਂ ਤਾਂ ਦੂਜਾ ਕਹਿ ਕੇ ਤੀਜੇ ਲਾ ਲਓ, ਬਸ ਇੱਥੇ ਕਿ ਜੀ ਹੈ।
ਠੀਕ ਆ। ਕਦੋਂ ਸੂਈ ਆ ਇਹ?
ਇਹਨੂੰ ਹੋ ਗਿਆ ਜੀ ਅੱਧਾ ਘੰਟਾ ਬਾਜੇ ਤੁਰ ਪਈ।
ਅੱਧਾ ਘੰਟਾ ਜੇਰ ਤੁਰ ਪਈ ਹੈ ਨਾ।
ਹਾਂ ਹਾਂ, ਬੱਚੀ ਪੂਰੀ ਚੰਗੀ ਬੱਚੀ ਹੈ।
ਬੱਚਾ ਕੀ ਦੇਤਾ? ਬੱਚੀ ਚੰਗੀ ਹੈ ਨਾ। ਬੱਚਾ ਬਈ ਬੱਚੀ ਨੂੰ ਜਨਮ ਦਿੱਤਾ। ਬੱਚੀ ਦੀ ਕੁਆਲਿਟੀ ਦੇਖੋ ਬਹੁਤ ਚੰਗੀ ਆ। ਤੇ ਬੌਲਾ ਕੱਢਿਆ ਫਿਰ?
ਹਾਂ ਜੀ ਹਾਂ, ਕੱਢਿਆ ਚਾਰ ਕਿਲੋ।
ਠੀਕ ਆ। ਕਿੰਨਾ ਕੱਢਿਆ? ਠੀਕ ਆ ਬਾਈ।
ਬੱਚੀ ਨੂੰ ਡਕਾਇਆ, ਬੈਠਾ ਨਹੀਂ ਜਾਂਦਾ, ਜੇਰ ਜੂਰ ਪੈ ਜੂ।
ਹੂੰ ਠੀਕ ਆ।
ਤੇ ਤੋੜ ਕੇ ਧਾਰਾ ਧੁਰਾ ਮਾਰ ਕੇ ਦਿਖਾ ਰਹੇ, ਬਹੁਤ ਚੰਗੀ ਜੀ ਬੱਚੀ,
ਹਾਂ ਖੋਲ ਦੋ ਬਾਈ, ਤੋੜ ਕੇ ਦਿਖਾ ਦੋ। ਆਰਡਰ ਕਮਾਲ ਦਾ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਫੇਸ ਬੜਾ ਚੰਗਾ। ਸੂਈ ਸਵਾਈ ਆ, ਜੇਰ ਦਾ ਲੜ ਵੀ ਕਰਮ ਵਾਲੀ ਦਾ ਤੁਰ ਪਿਆ ਬਸ। ਤੇ ਬੱਚਾ ਵੀ ਕਰਮ ਵਾਲੀ ਨੇ ਬੱਚੀ ਦਿੱਤੀ ਆ। ਦੋ ਨਗ ਮਿਲ ਜਾਣੇ ਆ ਸਾਲ ਡੇਢ ਸਾਲ ਨੂੰ ਬਾਈ, ਬੱਚੀ ਨੇ ਵੀ ਨਾਲ ਹੀ ਤਿਆਰ ਹੋ ਜਾਣਾ। ਤੋਰਾ ਤਾਰਾ ਚੈੱਕ ਕਰ ਲਓ ਬੈੜ ਦਾ ਚੰਗਾ, ਥਣ ਬਹੁਤ ਚੰਗਾ, ਚਵਾਈ ਚੰਗੀ ਹੈ ਜੀ।
ਬਾਹਲੀ ਚੰਗੀ ਜੀ। ਇਹਨੂੰ ਦਿਖਾਵਾਂਗੇ ਮੋਟੀ
ਠੀਕ ਆ। ਹੂੰ ਆ ਬੌਲਾ ਬਾਈ ਨੇ ਦੱਸਿਆ ਵੀ ਚੰਗਾ ਕੱਢ ਲਿਆ। ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਾਂ ਬਾਪੂ?
ਚਾਹੀਦਾ ਵੀਹ ਦੇ ਆਸੇ ਪਾਸੇ। ਕੱਦ ਬਹੁਤ ਹੈ ਜੀ ਗਾਂ ਦਾ, ਮੇਰਾ ਦੇਖੋ ਛੇ ਫੁੱਟ ਕੱਦ।
ਹੂੰ ਛੇ ਫੁੱਟ ਬਾਪੂ ਦਾ ਕੱਦ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਕੱਦ ਚੰਗਾ ਬਈ, ਕਰਮ ਵਾਲੀ ਦਾ ਤੋਰਾ ਤਾਰਾ ਚੰਗਾ, ਆਰਡਰ ਕਮਾਲ ਦਾ, ਮੁੱਠੀ ਵਾਲਾ ਥਣ ਲੈ।
ਇਧਰ ਉੱਠ
ਫੇਸ ਦੇਖੋ, ਫੇਸ ਬੜਾ ਚੰਗਾ ਕਰਮ ਵਾਲੀ ਦਾ। ਥਣ ਦੇਖੋ, ਥਣ ਬਹੁਤ ਚੰਗਾ ਬਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ, ਨਾੜਾਂ ਨੂੜਾਂ ਵੀ ਕਰਮ ਵਾਲੀ ਦੇ ਫੁੱਲ ਚੰਗੀਆਂ। ਲੈ ਬਾਪੂ ਮਾਰ ਦੇ ਧਾਰਾਂ, ਕੋਈ ਚੱਕਰ ਹੀ ਨਹੀਂ।
ਆਪਣੀ ਧਾਰਾ ਧੁਰਾ ਮਾਰ ਕੇ
ਵੱਡੀ ਗੱਲ ਬਈ ਬੱਚਾ ਮਗਰ ਬੱਚੀ ਆ, ਬੱਚੀ ਦੀ ਕੁਆਲਿਟੀ ਵੀ ਚੰਗੀ ਹੈਗੀ। ਲੈ ਬਾਈ ਲੇਵਾ ਲੂਵਾ ਬਹੁਤ ਆ ਹਨਾ।
ਲੈ। ਹਾਂ, ਬਾਜੇ ਤੁਰ ਪਈ, ਧਾਰਾ ਮਾਰ ਕੇ ਦਿਖਾ ਦੇ।
ਜੇ ਤੁਰ ਪਈ, ਥਣ ਬਹੁਤ ਚੰਗਾ, ਮੁੱਠੀ ਚਵਾਈ ਚੰਗੀ ਆ ਨਾ।
ਬਾਹਲੀ ਚੰਗੀ ਚ ਬਾਈ,
ਚਵਾਈ ਬਹੁਤ ਚੰਗੀ ਆ। ਲੈ ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੋਈ ਨਿਆਣਾ ਨਹੀਂ ਪਾਇਆ ਕੋਈ। ਲੈ ਬਈ ਮਗਰਲੇ ਥਣਾਂ ਦੀ ਵੀ ਚਵਾਈ ਚੰਗੀ ਆ। ਚਵਾਈ ਤਾਂ ਇੱਕ ਨੰਬਰ ਆ ਬਈ, ਪੂਰੀ ਪੋਲੀ ਆ ਨਾ ਬਾਪੂ। ਚਵਾਈ ਪੂਰੀ ਪੋਲੀ ਆ, ਥਣ ਬਹੁਤ ਚੰਗਾ, ਨਾਲਾਂ ਨੂੜਾਂ ਫੁੱਲ ਚੰਗੀ।
ਬਾਹਲੀ ਕੁੰਨੀ ਹੈ ਜੀ ਜਿਆਦੇ। ਬਗਰਿਆ ਦੁੱਧ ਸੱਚੀ ਵੀਹ ਦੇ ਨੇੜੇ ਬਾਹਰ ਭਾਰੀ ਕੱਢਦੇ, ਘੱਟ ਨਹੀਂ ਕੱਢਦੇ।
ਹੂੰ ਕੀ ਮੁੱਲ ਆ ਜਾਇਜ਼ ਆ ਫਿਰ?
ਮੁੱਲ ਦਾ ਆਪਾਂ ਮੁੱਲ ਕਰ ਹੀ ਦਿੰਦੇ ਆ, ਮੁੱਲ ਇਹਦਾ ਸੱਤਰ ਹਜ਼ਾਰ ਆ ਲੈਣ ਦੇ।
ਠੀਕ ਆ, ਸੱਤਰ ਸੱਤਰ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਹਾਂ, ਮਾਨ ਤਾਂ ਨਹੀਂ ਹੋਊ ਇਹਦੇ ਚ।
ਤੇ ਕਿਸੇ ਵੀਰ ਨੂੰ ਵੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ।
ਬਾਕੀ ਬੱਸੀ ਬੁੱਸੀ ਬਹੁਤ ਚੰਗੀ ਹੈ ਜੇ ਖੜੀ ਹੁੰਦੀ ਨਹੀਂ ਸਮਾਰ ਕੇ ਤੇ ਦਿਖਾ ਦੂਗੀ।
ਧੰਨਵਾਦ। ਹੂੰ ਸਹੀ ਗੱਲ ਆ। ਬੱਚਾ ਬੱਚੀ ਹੈ, ਬੱਚੀ ਵੀ ਚੰਗੀ ਹੈ ਨਾ।
ਹਾਂ ਜੀ, ਖੜੀ ਕਰਨੀ ਕੋਈ ਸੂਈ ਹੋਣੀ ਹੈ ਨਾ
ਕਿਆ ਬਾਤ। ਹੂੰ ਸਹੀ ਗੱਲ। ਓਕੇ।
ਨਾੜਗਾ ਰੋੜਗਾ।